ਸਤਿ ਸ਼੍ਰੀ ਅਕਾਲ ਜੀ, KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਬੀਤੇ ਦਿਨੀ rajpura ਦੇ ਵਿੱਚ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਜੋ ਕੁਝ ਚੋਰਾਂ ਦੇ ਵੱਲੋਂ ਇੱਕ ਵਿਅਕਤੀ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਤੇ ਜਿਹੜੀ ਖਬਰ ਹੈ ਉਹ ਕਾਫੀ ਅੱਗ ਵਾਂਗੂ ਫੈਲੀ ਸੀ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਰਾਜਪੁਰਾ ਪੁਲਿਸ ਦੇ ਵੱਲੋਂ ਫੌਰੀ ਉਸ ਦੇ ਉੱਪਰ ਕਾਰਵਾਈ ਕਰਦਿਆਂ ਹੋਇਆਂ ਹੁਣ ਰਾਜਪੁਰਾ ਪੁਲਿਸ ਦੇ ਵੱਲੋਂ ਚੋਰੀ ਹੋਈ ਜੋ ਮੋਬਾਈਲ ਨੇ ਉਹਨਾਂ ਨੂੰ ਰਿਕਵਰ ਕਰ ਲਿਆ ਗਿਆ। ਤੇ ਜੇਕਰ ਦੂਜੀ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਵੱਲੋਂ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਹੋਰ ਕੀ ਕੁਝ ਕਿਹਾ ਥਾਣਾ ਸਿਟੀ SHO inspector Kirpal Singh ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਾਡੇ 22/9/2025 ਨੂੰ ਇੱਕ ਵਾਰਦਾਤ ਹੁੰਦੀ ਹੈ, ਜਿਹਦੇ ਵਿੱਚ ਜਿਹੜਾ ਦਿਨੇਸ਼ ਕਟਾਰੀਆ ਜੀ, ਜਿਨ੍ਹਾਂ ਦੀ ਮੋਬਾਈਲਾਂ ਦੀ ਦੁਕਾਨ ਹੈ ਰਾਜਪੁਰੇ, ਉਹ ਆਪਣਾ ਸ਼ਾਮ ਨੂੰ ਦੁਕਾਨ ਵਧਾਉਣ ਤੋਂ ਬਾਅਦ ਇੱਕ ਕੈਸ਼ ਅਤੇ ਮੋਬਾਇਲ ਜਿਹੜੇ ਬੈਗ ਦੇ ਵਿੱਚ ਲੈ ਕੇ ਜਾ ਰਿਹਾ ਸੀਗਾ। ਰਸਤੇ ਵਿੱਚ 6 ਬੰਦੇ ਦੋ ਮੋਟਰਸਾਈਕਲਾਂ 'ਤੇ ਆਉਂਦੇ ਆ, ਉਹਦੇ ਵਿੱਚ ਮੋਟਰਸਾਈਕਲ ਮਾਰ ਕੇ ਉਹਨੂੰ ਸੁੱਟ ਲੈਂਦੇ ਆ। ਸੁੱਟਣ ਤੋਂ ਬਾਅਦ ਉਹਦਾ ਜਿਹੜਾ ਧੱਕਾ ਮਾਰ ਕੇ ਬੈਗ ਜਿਹੜਾ ਅਤੇ ਮੋਬਾਇਲ ਅਤੇ ਨਗਦੀ ਖੋਹ ਕੇ ਫਰਾਰ ਹੋ ਜਾਂਦੇ ਆ। ਅਸੀਂ ਉੱਥੇ ਮੌਕੇ 'ਤੇ ਜਾਂਦੇ ਹਾਂ, ਮੌਕੇ 'ਤੇ ਜਾ ਕੇ ਸਾਰੀ ਗੱਲਬਾਤ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਦੇ ਹਾਂ। ਸਾਡੇ ਸੀਨੀਅਰ ਅਫਸਰਾਂ ਨੇ SSP ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ IPS ਅਤੇ SPD Gurbans Bains ji, DSP rajpura Manjeet Singh ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ। ਸਾਡੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਅੰਡਰ ਬ੍ਰਿਜ 'ਤੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ। ਨਾਕਾ 'ਤੇ ਅਸੀਂ ਸ਼ੱਕ ਦੇ ਆਧਾਰ 'ਤੇ ਤਿੰਨ ਵਿਅਕਤੀਆਂ ਨੂੰ ਰੋਕ ਕੇ ਜਿਨ੍ਹਾਂ ਦੇ ਬੈਗ ਦੀ ਤਲਾਸ਼ੀ ਲਈ, ਜਿਨ੍ਹਾਂ ਦੇ ਵਿੱਚੋਂ ਬੈਗ ਵਿੱਚੋਂ ਮੋਬਾਇਲ ਬਰਾਮਦ ਹੋਏ, ਜਿਹੜੇ ਸਹੀ ਜਵਾਬ ਮੋਬਾਇਲਾਂ ਬਾਰੇ ਨਹੀਂ ਦੇ ਸਕੇ। ਸਖਤੀ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹ ਉਹੀ ਬੈਗ ਹੈ ਜਿਹੜਾ ਸਾਡੇ 22 ਤਰੀਕ ਨੂੰ ਖੋਹ ਹੋਇਆ ਸੀ। ਅਸੀਂ ਇਹਨਾਂ ਦੀ ਕੱਲ੍ਹ 244 ਜਿਹੜੀ FIR ਸੀ, ਉਹਦੇ ਵਿੱਚ ਅਸੀਂ ਇਹਨਾਂ ਨੂੰ ਨਾਮਜ਼ਦ ਕੀਤਾ। ਨਾਮਜ਼ਦ ਕਰਨ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 3 ਦਿਨਾਂ ਦਾ ਜਿਹੜਾ ਪੁਲਿਸ ਰਿਮਾਂਡ ਉਹ ਹਾਸਲ ਕੀਤਾ।
ਸਰ, ਕਿੰਨੇ ਕੁ ਦੋਸ਼ੀ ਫੜੇ ਗਏ?
ਇਹ ਹੁਣ ਸਾਡੇ ਕੋਲੇ ਪੰਜ ਦੋਸ਼ੀ ਹੈਗੇ ਆ ਜੀ।
ਕਿੰਨੇ ਫੋਨ ਫੜੇ ਇਹਨਾਂ ਤੋਂ ਬਰਾਮਦ ਹੋਏ?
ਇਹਨਾਂ ਤੋਂ ਜੀ ਅਸੀਂ 27 ਫੋਨ ਹੈ ਜਿਹੜੇ ਆਹ ਬਰਾਮਦ ਕਰ ਲਏ। ਉਹਦੇ ਵਿੱਚ ਇੱਕ ਜਿਹੜੀ ਮੇਨ ਗੱਲ ਹੈ, ਇਹਨਾਂ ਨੇ ਮਤਲਬ ਇੱਕ ਜਾਅਲੀ ਬਿੱਲ ਬੁੱਕ ਬਣਵਾ ਲਈ ਸੀਗੀ।
ਨਗਦੀ ਜਿਹੜੀ ਸੀ?
ਜਿਹੜੀ ਜਾਲੀ ਬਿੱਲ ਬੁੱਕ ਬਣਾ ਕੇ ਉਹਦੇ ਜ਼ਰੀਏ ਹੀ ਇਹ ਜਿਹੜੇ ਮੋਬਾਈਲ ਉਹ ਵੇਚਦੇ ਸੀਗੇ।
ਸਰ, ਕੋਈ ਕੈਸ਼ ਵੀ ਬਰਾਮਦ ਹੋਇਆ?
ਕੈਸ਼ ਜੀ ਇਹ ਨਾ ਜਿਹੜਾ ਸੀਗਾ ਕੈਸ਼ ਖੋਹਣ ਤੋਂ ਬਾਅਦ ਇਹ ਨਾ ਘੁੰਮਣ ਚਲੇ ਗਏ ਸੀ ਸ਼ਿਮਲਾ ਸਾਈਡ। ਸ਼ਿਮਲਾ ਸਾਈਡ ਇਹ ਘੁੰਮ ਕੇ ਆਇਆ। ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਕੈਸ਼ ਸੀਗਾ ਉਹ ਇਹਨਾਂ ਨੇ ਉੱਥੇ ਖਰਚਤਾ। ਫਿਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਨਾਂ ਦੇ ਘਰੇ ਰੇਡਾਂ ਕਰ ਰਹੇ ਹਾਂ, ਕਿਤੇ ਉਹ ਵੀ ਜਲਦੀ ਅਸੀਂ ਬਰਾਮਦ ਕਰ ਲਾਂਗੇ।
ਸਰ, ਸਾਰੇ ਦੇ ਸਾਰੇ ਇੱਥੇ ਦੇ ਰਹਿਣ ਵਾਲੇ ਆ ਜਾਂ ਬਾਹਰ ਦੇ ਆ?
ਕੀ ਨਾਮ ਸੀ ਸਰ ਇਹਨਾਂ ਦੇ?
ਇਹ ਰਹਿਣ ਵਾਲੇ ਰਾਜਪੁਰੇ ਦੇ ਨੇ ਜੀ। ਇੱਕ ਵਿਕਰਮ ਜਿਹੜਾ ਰਾਜਪੁਰੇ ਦਾ ਰਹਿਣ ਵਾਲਾ, ਜਿਹੜਾ ਡੀਸੀ ਐਸਡੀ ਸਕੂਲ ਦੇ ਕੋਲ, ਇੱਕ ਰਾਹੁਲ ਜਿਹੜਾ ਉਹ ਵੀ ਐਸਡੀ ਸਕੂਲ ਕੋਲ ਰਹਿਣ ਵਾਲਾ, ਤੇ ਦੋ ਹੋਰ ਨੇ, ਇੱਕ ਰੋਹਨ ਤੇ ਇੱਕ ਰਾਹੁਲ, ਇਹ ਜਿਹੜੇ ਰਾਜਪੁਰੇ ਦੇ ਹੀ ਰਹਿਣ ਵਾਲੇ ਨੇ।
ਕੋਈ ਵੈਪਨ ਵੀ ਬਰਾਮਦ ਹੋਇਆ?
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਪਹਿਲਾਂ ਇਹਨਾਂ ਦੇ ਹੈਗੇ ਨੇ ਜੀ, ਤਿੰਨ ਮਾਮਲੇ ਦਰਜ ਨੇ। ਜਿਹੜਾ ਰਾਹੁਲ ਹੈ ਉਹਦੇ ਤੇ ਇੱਕ ਤਾਂ ਵੈਪਨ ਦਾ ਮਾਮਲਾ ਦਰਜ ਹੈ ਤੇ ਬਾਕੀ ਲੜਾਈ ਝਗੜੇ ਦੇ ਮਾਮਲੇ ਦਰਜ ਨੇ। ਜਿਹੜਾ ਰਾਹੁਲ ਹੈ ਇਹ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ, ਇੱਕ ਕਾਲੂ ਖੜੋਲੀ ਫੜਿਆ ਸੀਗਾ, ਉਹਦੇ ਨਾਲ ਇਹਦੀ ਕੁਝ ਰੰਜਸਬਾਜੀ ਚੱਲਦੀ ਹੈ। ਇਹ ਮੋਟਰਸਾਈਕਲਾਂ ਦੇ ਦੇਖਿਆ ਹੋਣਾ ਤੁਸੀਂ ਕਰੈਲੀਆਂ ਜਿਹੀਆਂ ਕੱਢਦੇ, ਉਹਦੇ ਆਧਾਰ ਤੇ ਵੀ ਮੈਂ ਜਿਹੜਾ ਰਾਹੁਲ ਖੜੋਲੀ ਉਹਦੇ ਤੇ ਪਰਚਾ ਦਿੱਤਾ ਸੀਗਾ।
ਸਰ, ਜਿਹੜੇ ਮੋਬਾਈਲ ਚੋਰੀ ਕੀਤੇ ਸਾਰੇ, ਇਹ ਸਾਰੇ ਰਾਜਪੁਰੇ ਤੋਂ ਵੀ ਕੀਤੇ ਆ ਕਿ ਕਿਤੇ ਬਾਹਰੋਂ ਇੱਧਰ ਉੱਧਰੋਂ ਵੀ ਕਿਤੇ ਕੀਤੇ ਗਏ ਜੀ?
ਨਹੀਂ, ਇਹ ਰਾਜਪੁਰੇ ਤੋਂ ਹੀ ਕੀਤੇ ਜੀ ਇਹਨਾਂ ਨੇ। ਜਿਹੜੇ ਮੋਬਾਈਲ ਜਿਹੜੇ ਆ ਸਾਡੇ ਕੋਲ ਬਰਾਮਦ ਹੋਏ ਰਾਜਪੁਰੇ ਤੋਂ।
ਕੋਈ ਵੈਪਨ ਵੀ ਮਿਲਿਆ ਜੀ ਇਹਨਾਂ ਤੋਂ?
ਵੈਪਨ ਕੋਈ ਨਹੀਂ ਮਿਲਿਆ ਜੀ।
ਸਰ, ਇਹਨਾਂ ਦਾ ਮਾਸਟਰਮਾਈਂਡ ਕੌਣ ਸੀਗਾ ਪੰਜਾਂ ਚੋਂ, ਜਿਹਨੇ ਰੇਕੀ ਕਰਕੇ ਇਹਨੂੰ?
ਮਾਸਟਰਮਾਈਂਡ ਜਿਹੜਾ ਵਿਕਰਮ ਹੈ ਜੀ ਮੁੰਡਾ, ਉਹ ਮੋਬਾਈਲਾਂ ਦਾ ਕੰਮ ਕਰ ਲੈਂਦਾ। ਉਹ ਆਈਫੋਨ ਦੇ ਮਤਲਬ ਜਿਹੜਾ ਲੌਕ ਤੱਕ ਖੋਲ੍ਹ ਲੈਂਦਾ ਤੇ ਉਹਨੂੰ ਮਤਲਬ ਰਿਪੇਅਰ ਵੀ ਕਰ ਲੈਂਦਾ।
ਸਰ, ਇਹ ਕੋਈ ਸ਼ੌਪਕੀਪਰ ਸੀਗੇ ਜਿਹੜੇ ਬਿੱਲ ਬਣਾ ਕੇ ਵੇਚਦੇ ਸੀਗੇ?
ਹਾਂਜੀ, ਉਹ ਜਿੱਦਾਂ ਮਤਲਬ ਬਿੱਲ ਇਹਨਾਂ ਨੇ ਫੋਨ ਵੇਚਣਾ ਜਿਹੜਾ, ਜਿੱਥੇ ਵੇਚਣਗੇ ਉਹ ਬਿੱਲ ਪੁੱਛੂਗਾ।
ਨਹੀਂ, ਇਹ ਲੁਟੇਰੇ ਸੀ ਜਾਂ ਸ਼ੌਪਕੀਪਰ ਸੀ ਮੁੰਡੇ?
ਨਹੀਂ, ਇਹ ਲੁਟੇਰੇ ਹੀ ਨੇ ਜੀ, ਲੁਟੇਰੇ ਹੀ ਨੇ, ਪਰ ਇਹਨੇ ਪਹਿਲਾਂ ਮੋਬਾਈਲ ਇਹਨੇ ਵੇਚੇ ਵੀ ਇਹਨਾਂ ਦੱਸਣ ਮੁਤਾਬਕ ਚਾਰ ਮੋਬਾਈਲ ਇਹਨਾਂ ਨੇ ਵੇਚੇ ਆ ਜੀ।
ਸਰ, ਇਹਨਾਂ ਨੇ ਮੋਬਾਈਲ ਵੇਚੇ ਵੀ ਹੈ ਜੀ?
ਉਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਸਰ, ਜਿਹੜੇ ਬੰਦੇ ਨੂੰ ਮੋਬਾਈਲ ਪੁੱਛਗਿੱਛ ਕੀਤੀ ਉਹਨਾਂ ਨੂੰ,
ਹਾਂ, ਉਹ ਚੱਲ ਰਿਹਾ ਜੀ ਸਾਡਾ, ਅਸੀਂ ਰਿਮਾਂਡ ਲਿਆ, ਰਿਮਾਂਡ ਦੌਰਾਨ ਉਹ ਵੀ ਅਸੀਂ ਬਰਾਮਦ ਕਰਾਂਗੇ।
ਜਿਨ੍ਹਾਂ ਨੇ ਮੋਬਾਈਲ ਖਰੀਦੇ ਚੋਰੀ ਦੇ?